ਆਵਾਜ਼ ਆ ਰਹੀ ਹੈ ਸਹੀ? ਤੇ ਕਿੰਨੇ ਕਿਆਰੇ, ਕਿੰਨੇ ਕੱਢਿਆ? ਸਾਢੇ ਚਾਰ ਕਿੱਲਾ। ਤੇ ਪਾਣੀ ਪੂਣੀ ਵਿੱਚ ਜ਼ਿਆਦਾ ਤਾਂ ਨਹੀਂ ਰੁਕਿਆ ਰੱਖਿਆ? ਜਰਾ ਡੱਕ ਕੇ ਨਾ ਦਈਂ ਬਹੁਤਾ, ਠੀਕ ਠੀਕ ਪਾਣੀ। ਹਾਂ, ਕਣਕ ਤੇ ਬਹੁਤ ਵਧੀਆ ਹੈ। ਬੂਟਾ ਕਣਕ ਨੇ ਬਹੁਤ ਸੋਹਣਾ ਬਣਾਇਆ ਹੈ ਤੇ ਬਹੁਤ ਜ਼ਿਆਦਾ ਵਧੀਆ ਹੈ ਕਣਕ। ਇਹ ਆ ਵੀ ਮੌਸਮ ਤੇ ਥੋੜ੍ਹਾ ਜਿਹਾ ਨਿਰਭਰ ਕਰਨਾ ਹੁਣ ਝਾੜ ਤੇ ਮਾੜਾ ਜਿਹਾ। ਬਾਕੀ ਬੂਟਾ ਬਾਟਾ ਬਹੁਤ ਸੋਹਣਾ ਬਣਾਤਾ ਤੇ ਬੱਲੀਆਂ ਵੀ ਆ ਵੇਖੋ ਹੁਣ ਭਰੀਆਂ ਪੂਰੀਆਂ ਗੋਭ 'ਚ। ਪਾਣੀ ਦੀ ਫੁੱਲ ਲੋੜ ਆ ਇਸ ਵੇਲੇ ਕਣਕ ਨੂੰ। ਹੂੰ ਤੇ ਹੁਣ ਟਰਾਂਸਫਾਰਮ ਸੜ ਗਿਆ, ਪਹਿਲਾਂ ਬੱਤੀ ਨਹੀਂ ਦਿੰਦੇ ਰਹੇ ਤੇ ਅੱਜ ਟਰਾਂਸਫਾਰਮ ਸਾੜਤਾ ਹੀ। ਰਾਤ ਪਟਾਕਾ ਪੈ ਗਿਆ। ਆਹ ਤੇ ਠੀਕ ਹੈ, ਪਾਣੀ ਖਿੱਚ ਗਿਆ, ਖਿੱਚ ਗਈਆਂ, ਖਿੱਚ ਗਈਆਂ। ਮਾੜਾ ਮੋੜ ਜਾ ਤੇ ਹੁੰਦਾ ਹੀ ਹੁੰਦਾ। ਬਾਕੀ ਕਣਕ ਨੇ ਬੂਟਾ ਬਹੁਤ ਸੋਹਣਾ ਬਣਾਇਆ। ਹੂੰ ਬੂਟਾ ਤੇ ਮੇਰੇ ਹਿਸਾਬ ਦੇ ਨਾਲ ਤੇ ਇੱਕ ਇੱਕ ਨਾਲੀ ਜਿਹੜੀ ਆ ਉਹ ਬਹੁਤ ਮੋਟੀ ਆ ਤੇ ਬਹੁਤ ਨਾਲੀਆਂ ਇੱਕ ਬੂਟੇ ਦੀਆਂ। ਕਿਰਪਾ ਰਹੀ ਤੇ ਕਣਕ ਚੰਗਾ ਝਾੜ ਦੇਗੀ, ਬਹੁਤ ਵਧੀਆ ਝਾੜ ਦੇਗੀ। ਹੂੰ ਮੈਕਰੋ ਨਿਊਟ੍ਰੀਐਂਟਸ ਦੀ ਸਪਰੇਅ ਇਹਨੂੰ ਜਿਹੜੀ ਆ ਨਾ ਇੱਕ ਆਪਾਂ ਕਰ ਦਿੱਤੀ, ਇੱਕ ਇਹਨੂੰ ਹੋਰ ਕਰੀਏ, ਥੋੜਾ ਨਿਸਰ ਲੈਂਦੀ ਹੈ, ਫਿਰ ਕਰਾਂਗੇ। ਤੇ ਬੱਲੇ ਬੱਲੇ ਝਾੜ ਬਣਾ ਦਈਏ ਇਹਦਾ, ਕਿਉਂਕਿ ਲੱਗ ਜੇ ਪਤਾ ਰਿਕਾਰਡ ਤੋੜਵਾਂ ਝਾੜ ਪੈਦਾ ਕਰਨਾ ਇਹ 'ਚੋਂ। ਹਾਂ, ਖਰਚੇ ਦੀ ਪਰਵਾਹ ਨਹੀਂ ਕਰਨੀ ਤੇ ਕਣਕ ਪੂਰੀ ਫੁੱਲ ਕੱਢਣੀ ਹੈ। ਹੂੰ ਜੇ ਬੂਟਾ ਹੁਣ ਪੂਰਾ ਫੁੱਲ ਬਣ ਗਿਆ, ਨਾਲੀਆਂ ਚੰਗੀਆਂ ਹੋ ਹੋ ਗਈਆਂ, ਤੇ ਇਹਦਾ ਮਤਲਬ ਝਾੜ ਵੀ ਚੰਗਾ ਲੈਣਾ ਆਪਾਂ ਇਹਦਾ। ਬਹੁਤ ਸੋਹਣੀ ਕਣਕ ਹੈ ਨਾ। ਇਹਦੇ ਵਿੱਚ ਸਾਰੇ ਤੱਤ ਆਪਾਂ ਪੂਰੇ ਕਰ ਦਿੱਤੇ ਕਣਕ ਦੇ, ਵੇਖ ਲਾ। ਆਹ ਵੀ ਕਣਕ ਬਹੁਤ ਸੋਹਣੀ ਆ, ਇਹਦੇ ਵਿੱਚ ਕੋਈ ਚੀਜ਼ ਦੀ ਘਾਟ ਨਹੀਂ ਹੁੰਦੀ। ਬਾਕੀ ਇਹ ਆ ਵੀ।